Punjabi singer afsana Khan ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀ ਆ ਤੇ ਹਾਲ ਹੀ ਦੇ ਵਿੱਚ ਉਹਨਾਂ ਦਾ ਲਾਈਵ ਸ਼ੋਅ ਸੀਗਾ ਇੱਕ, ਜਿਸ ਦੇ ਵਿੱਚ ਉਹਨਾਂ ਦੇ ਉੱਤੋਂ afsana Khan ਦੇ Gujrati Fan ਨੇ 26 ਲੱਖ ਰੁਪਏ ਵਾਰ ਦਿੱਤੇ। ਬਿਲਕੁਲ ਇਹ ਗੱਲ ਅਸੀਂ ਨਹੀਂ, ਇਹ ਗੱਲ ਖੁਦ afsana Khan ਨੇ ਸੋਸ਼ਲ ਮੀਡੀਆ ਉੱਤੇ, ਇੰਸਟਾਗ੍ਰਾਮ ਉੱਤੇ ਵੀਡੀਓ ਪਾ ਕੇ ਗੱਲ ਆਖੀ ਹੈ ਤੇ ਲਿਖਿਆ ਕਿ ਜਿਨ੍ਹਾਂ ਨੇ ਮੇਰੇ ਉੱਤੋਂ 26 ਲੱਖ ਵਾਰਿਆ, ਉਹਨਾਂ ਨੂੰ love you and respect, Gujrati fan. ਤਾਂ ਦੋਸਤੋ, ਗੁਜਰਾਤ ਦਾ ਇੱਕ ਫੈਨ ਹੈ ਜੋ afsana Khan ਦਾ ਵੱਡਾ ਫੈਨ ਹੈ, ਜਿਸ ਨੇ afsana Khan ਦੇ ਲਾਈਵ ਸ਼ੋਅ ਦੌਰਾਨ afsana Khan ਉੱਤੋਂ 26 ਲੱਖ ਰੁਪਇਆ ਵਾਰ ਦਿੱਤਾ। ਦੇਖੋ, ਇਦਾਂ ਦੇ ਫੈਨ ਵੀ ਹੁੰਦੇ ਨੇ, ਇੰਨਾ ਜ਼ਿਆਦਾ ਪੈਸਾ ਵਾਰ ਦਿੰਦੇ ਨੇ। ਤੁਸੀਂ ਆਪ ਹੀ ਦੇਖ ਲਵੋ afsana Khan ਦੇ ਲਾਈਵ ਸ਼ੋਅ ਦੌਰਾਨ ਦੀ ਵੀਡੀਓ, ਕਿਸ ਤਰ੍ਹਾਂ ਗੱਥੀਆਂ ਦੀਆਂ ਗੱਥੀਆਂ ਵਰਾ ਰਿਹਾ ਇਹ ਫੈਨ। ਸ਼ੇਅਰ ਜ਼ਰੂਰ ਕਰਿਓ।